ਉੱਨੀ ਜਿਹੜੀ ਤਿੰਨ ਤਿੰਨ ਜੂਨ ਉੱਨੀ ਸੌ ਸੰਤਾਲੀ ਦੀ Partition ਪਲਾਨ ਹੈ, ਉਹਦੇ 'ਚ ਹੈ contiguous Muslim and non-Muslim areas to be separated and given to Pakistan and India. Contiguous ਹੁੰਦਾ ਨਾਲ ਨਾਲ ਯਾਨੀ ਜਿਹੜੇ ਮੁਸਲਮਾਨਾਂ ਦੇ ਇਲਾਕੇ ਨਾਲ ਨਾਲ ਨੇ ਨਾ, ਉਹ ਹਿੰਦੂ ਸਿੱਖ ਇਲਾਕਿਆਂ ਤੋਂ ਅਲੱਗ ਕਰਕੇ ਪਾਕਿਸਤਾਨ ਨੂੰ ਦਿੱਤੇ ਜਾਣ ਔਰ ਉਹ ਬਾਕੀ ਇਲਾਕੇ ਇੰਡੀਆ ਨੂੰ ਦੇ ਦਿੱਤੇ ਜਾਣ।
ਜੀ,
ਸਿੱਖਾਂ ਦੀ ਡਿਮਾਂਡ ਕਦੀ ਨਹੀਂ ਸੀ ਪੂਰੀ ਹੋ ਸਕਦੀ, ਕਿਉਂਕਿ ਸਿੱਖ punjab ਦੇ ਕਿਸੇ ਇਲਾਕੇ 'ਚ, ਕਿਸੇ ਡਿਸਟ੍ਰਿਕਟ 'ਚ, ਕਿਸੇ ਪ੍ਰਿੰਸਲੀ ਸਟੇਟ 'ਚ ਮੈਜੋਰਿਟੀ 'ਚ ਨਹੀਂ ਸਨ। So the Sikhs were dispersed all over Punjab.
ਜੀ
thirteen point two percent British Punjab the population.
ਜੀ
ਜੇ ਪ੍ਰਿੰਸਲੀ ਸਟੇਟਸ ਲੈ ਆਓ ਤੇ ਚੌਦਾਂ ਪੁਆਇੰਟ ਨੌਂ ਪਰਸੈਂਟ ਹੋ ਜਾਂਦੀ ਹੈ ਪਰਸੈਂਟੇਜ। ਲੇਕਿਨ ਪਟਿਆਲੇ ਦੇ ਵਿੱਚ, ਕਪੂਰਥਲਾ ਵਿੱਚ, ਇਹ ਜੇ ਨਾਭਾ ਦੇ ਵਿੱਚ ਰੂਲਰ ਭਾਵੇਂ ਸਿੱਖ ਸਨ, ਲੇਕਿਨ ਮੈਜੋਰਿਟੀ ਮੁਸਲਮਾਨਾਂ ਦੀ ਸੀ ਔਰ ਉਹਦੇ ਬਾਅਦ ਸੈਕੰਡ ਕਮਿਊਨਿਟੀ ਹਿੰਦੂਆਂ ਦੀ ਸੀ।
ਜੀ ਜੀ
ਲਿਹਾਜ਼ਾ ਸਿੱਖ ਲੀਡਰਸ਼ਿਪ ਜੇ ਡਿਮਾਂਡ ਕਰੇ ਵੀ ਕਿ ਸਾਨੂੰ ਇੱਕ ਸਿੱਖ ਸਟੇਟ ਬਣਾ ਕੇ ਦਿਓ, ਤੇ ਉਹ ਜਿਨਾ ਸਾਹਿਬ ਨੇ ਵੀ ਕਿਹਾ ਸੀ ਕਿ ਠੀਕ ਹੈ, ਮੈਂ ਮੰਨਣਾ, ਮਗਰ ਦੱਸੋ ਉਹਦਾ ਬਾਰਡਰ ਕਿੱਥੇ ਹੋਏਗਾ? ਜਿਨਾ ਵਾਸ ਵੈਰੀ ਕਲੇਵਰ ਕਿ ਇਹਨਾਂ ਕੋਲ ਤੇ ਮੈਜੋਰਿਟੀ ਕਿਧਰੀ ਹੈ ਹੀ ਨਹੀਂ, ਲਿਹਾਜ਼ਾ ਉਹ ਕਲੇਮ ਨਹੀਂ ਕਰ ਸਕਦੇ। ਲਿਹਾਜ਼ਾ ਇੱਕ ਮਿਥ ਜਿਹੜੀ ਬਣਾਈ ਗਈ ਹੈ ਨਾ ਕਿ ਮਾਸਟਰ ਤਾਰਾ ਸਿੰਘ ਕਿਉਂਕਿ ਪਹਿਲੇ ਹਿੰਦੂ ਸੀ ਤੇ ਬਾਅਦ ਵਿੱਚ ਸਿੱਖ ਹੋ ਗਿਆ ਤੇ ਉਹ ਕਾਂਗਰਸ ਦਾ ਹੀ ਹੈ, ਇਹ ਸਭ ਬਕਵਾਸ ਹੈਗੀ ਹੈ, ਕਿਉਂਕਿ ਹਕੀਕਤ ਇਹ ਹੈ ਕਿ ਸਿੱਖਾਂ ਦੀ ਟ੍ਰੈਜੇਡੀ ਇਹ ਸੀ ਕਿ they were nowhere in a majority and they had to choose between India and Pakistan.
ਹਾਂ
And ਕਿਉਂਕਿ ਮਾਰਚ ਵਿੱਚ ਸਿੱਖਾਂ ਤੇ ਹਮਲਾ ਹੋਇਆ ਤੇ ਫਿਰ ਸਿੱਖ ਲੀਡਰਸ਼ਿਪ ਜਿਹੜੀ ਹੈ ਉਹ ਮੁਸਲਿਮ ਲੀਗ ਤੇ ਕਿਸ ਤਰ੍ਹਾਂ ਇਤਬਾਰ ਕਰੇ?
ਹੂੰ
ਬਾਅਦ ਵਿੱਚ ਫਿਰ ਜੋ ਹੋਇਆ ਉਹ ਇੱਕ ਹੋਰ ਗੱਲ ਹੈ।
ਲੀਗ ਨੇ ਵਿਸ਼ਵਾਸ ਦੇ ਵਿੱਚ ਵੀ ਨਹੀਂ ਲਿਆ।
ਹਾਂਜੀ, ਲੀਗ ਨੇ
ਜੇ ਲੀਗ ਵਿਸ਼ਵਾਸ ਦੇ, ਤੁਹਾਨੂੰ ਲੱਗਦਾ ਕਿ ਸਮੀਕਰਨ ਕੁਝ ਹੋਰ ਹੋ ਸਕਦਾ?
ਨਹੀਂ ਹੈ ਸਰ। ਮਸਲਨ ਜਿਹੜੀ ਸਿੱਖ ਲੀਡਰਸ਼ਿਪ, ਉਹ ਸਰਦਾਰ ਬਲਦੇਵ ਸਿੰਘ ਔਰ ਮਾਸਟਰ ਤਾਰਾ ਸਿੰਘ ਕਾਂਗਰਸ ਵੱਲ ਲੀਨ ਕਰਦੇ ਸਨ। ਗਿਆਨੀ ਕਰਤਾਰ ਸਿੰਘ ਔਰ ਇਹ ਲੋਕ ਜਿਹੜੇ ਲਾਇਲਪੁਰ ਦੇ ਇਲਾਕੇ ਦੇ ਸਨ, ਇਹ ਪਾਕਿਸਤਾਨ ਵੱਲ ਲੀਨ ਕਰਦੇ ਸਨ। ਲੇਕਿਨ ਜਦੋਂ ਮਾਰਚ ਦਾ ਹਮਲਾ ਹੋਇਆ, ਫਿਰ ਸਾਰੇ ਸਿੱਖ ਲੀਡਰ ਚੁੱਪ ਹੋ ਗਏ ਕਿ ਵੀ ਇਹ ਜੇ ਪਾਕਿਸਤਾਨ ਬਣਨ ਤੋਂ ਪਹਿਲੇ ਸਾਡੇ ਨਾਲ ਹੋ ਰਿਹਾ, ਪਾਕਿਸਤਾਨ ਬਣਨ ਦੇ ਬਾਅਦ ਤੇ ਸਾਡੇ ਕੋਲ ਕੁਝ ਵੀ ਨਹੀਂ ਰਹੇਗਾ। That is why they opted for India.
ਜੀ, ਮੁਲਾਕਾਤ ਦੇ ਆਖਰੀ ਪੜਾਅ ਵੱਲ ਚੱਲਦੇ ਹਾਂ ਜੀ। ਤੁਹਾਡਾ ਤੁਹਾਨੂੰ ਇਹਦੇ 'ਚ ਸਭ ਤੋਂ ਵੱਧ ਤੁਸੀਂ ਮੁਹੰਮਦ ਅ, ਅਲੀ ਜਿਨਾਹ ਨੂੰ ਜ਼ਿਆਦਾ ਤੁਸੀਂ ਉਹਨਾਂ ਤੇ ਖੋਜ ਵੀ ਕੀਤੀ ਹੈ, ਜ਼ਿਆਦਾ ਸਮਝਿਆ, ਉਹਨਾਂ ਬਾਰੇ ਜ਼ਿਆਦਾ ਲਿਖਿਆ ਬੋਲਿਆ ਵੀ, ਐਕਸਪਰਟ ਹੋ ਤੁਸੀਂ। ਅ, ਤੁਹਾਨੂੰ ਇਹਦੇ ਤੇ ਜਿਹੜੀ ਦੂਜੀ ਲੀਡਰਸ਼ਿਪ ਹੈ, ਚਾਹੇ ਉਹ ਪੈਰਲਲ ਕਾਂਗਰਸ ਦੀ ਲੀਡਰਸ਼ਿਪ ਹੈ, ਅ, ਉਨ- ਉਸ 'ਚ ਤੁਸੀਂ ਉਹਦੀ 'ਚ ਕਿ- ਕਿਸ ਤਰ੍ਹਾਂ ਦੀਆਂ ਤੁਹਾਨੂੰ ਖਾਮੀਆਂ ਲੱਗਦੀਆਂ ਨੇ ਕਿ ਅ, ਜਾਂ ਜਵਾਹਰ ਲਾਲ ਨਹਿਰੂ ਜਾਂ ਮਹਾਤਮਾ ਗਾਂਧੀ ਉਸ ਵਕਤ ਕੀ ਸੋਚ ਰਹੇ ਸੀ, ਜਾਂ ਹੋਰ ਜਿਹੜੀ ਸਮੁੱਚੀ ਲੀਡਰਸ਼ਿਪ ਸੀਗੀ, ਕਿਉਂਕਿ ਬਹੁਤ ਸਾਰੀ ਮੁਸਲਿਮ ਲੀਡਰਸ਼ਿਪ ਕਾਂਗਰਸ ਦੇ ਵਿੱਚ ਵੀ ਸੀਗੀ ਪੈਰਲਲ, ਜੇ ਮੁਸਲਿਮ ਲੀਗ ਦੇ ਵਿੱਚ ਮੁਹੰਮਦ ਅਲੀ ਜਿਨਾਹ।
ਜੀ ਜੀ, ਇਸੇ ਤਰ੍ਹਾਂ ਕਾਂਗਰਸ ਦੇ ਵਿੱਚ ਜਿਹੜਾ ਰਾਈਟ ਵਿੰਗ ਸੀ, ਉਹ ਹਿੰਦੂ ਨੈਸ਼ਨਲਿਸਟ ਵੀ ਹੈ ਸੀ।
ਜੀ।
ਕਾਂਗਰਸ ਦਾ ਲੈਫਟ ਵਿੰਗ ਜਿਹੜਾ ਹੈ, ਉਹ ਨਹਿਰੂ ਦੇ ਇਰਦ ਗਿਰਦ ਜਿਹੜਾ ਹੈ, ਉਹ ਇੱਕ ਸੀ। ਸਰਦਾਰ ਪਟੇਲ ਔਰ ਇਸ ਕਿਸਮ ਦੇ ਲੋਕ ਜਿਹੜੇ ਸਨ, ਉਹ ਰਾਈਟ ਵਿੰਗ ਦੇ ਕਾਂਗਰਸ ਲੀਡਰ ਸਨ।
ਜੀ।
ਅ, ਸਮਝ ਗਏ ਤੁਸੀਂ?
ਜੀ ਜੀ।
ਅ, ਲੇਕਿਨ ਲੀਡਰਸ਼ਿਪ ਕਿਉਂਕਿ ਜਵਾਹਰ ਲਾਲ ਨਹਿਰੂ ਦੀ ਸੀ, ਲਿਹਾਜ਼ਾ ਉਹਨਾਂ ਨੇ ਉਹ ਐਂਟੀ ਮੁਸਲਿਮ ਸਟੈਂਡ ਨਹੀਂ ਲਿਆ, ਕਿਉਂਕਿ ਜੇ Partition ਦੇ ਬਾਅਦ ਸਾਰੇ ਮੁਸਲਮਾਨ ਉਹ ਕੱਢ ਦਿੰਦੇ, ਜਿਸ ਤਰ੍ਹਾਂ ਅਸੀਂ ਹਿੰਦੂ ਔਰ ਸਿੱਖ ਸਾਰੇ ਭਜਾ ਦਿੱਤੇ, ਇੱਕੀ ਫੀਸਦ ਵੈਸਟ ਪਾਕਿਸਤਾਨ ਦੀ ਪੋਪੂਲੇਸ਼ਨ ਹਿੰਦੂ ਸਿੱਖ ਹੋਣੀ ਸੀ ਜੇ ਸਾਰੇ ਰਹਿ ਜਾਂਦੇ ਅਕੋਰਡਿੰਗ ਟੂ ਤਿੰਨ ਜੂਨ ਪਲਾਨ।
ਹਾਂ। ਜੀ।
ਲੇਕਿਨ ਉਹਨਾਂ ਤੇ ਹਮਲੇ ਹੋਏ ਜਾਂ ਉਹ ਖੁਦ ਭੱਜ ਗਏ। ਦਸੰਬਰ ਉੱਨੀ ਸੌ ਸੰਤਾਲੀ ਤੱਕ ਸਿਰਫ ਇੱਕ ਪੁਆਇੰਟ ਛੇ ਪਰਸੈਂਟ ਹਿੰਦੂ ਪਾਕਿਸਤਾਨ ਵਿੱਚ ਰਹੇ, ਜਿਹੜਾ ਅੱਜ ਦਾ ਪਾਕਿਸਤਾਨ ਹੈ, ਔਰ ਉਹ ਜ਼ਿਆਦਾਤਰ ਸਿੰਧ 'ਚ ਹੀ ਰਹੇ।
ਹਾਂ। ਜੀ।
ਬਾਕੀ ਤਾਂ ਸਫਾਈ ਹੀ ਹੋ ਗਿਆ ਨਾ, ਭੱਜਣਾ ਪਿਆ ਜਾਂ ਉਹ ਮਾਰੇ ਗਏ।
ਜੀ। ਹਾਂ।
ਜਿਸ ਤਰ੍ਹਾਂ ਛੇ ਮਿਲੀਅਨ ਪੰਜਾਬੀਜ਼ ਇੱਧਰ ਤੁਹਾਡੇ ਵਾਲੇ ਪਾਸੇ ਰਹਿੰਦੇ ਸਨ, ਉਹਨਾਂ ਚੋਂ ਸਵਾਏ ਮਲੇਰਕੋਟਲਾ ਦੇ ਹਰ ਮੁਸਲਮਾਨ ਨੂੰ ਭੱਜਣਾ ਪਿਆ ਜਾਨ ਬਚਾਉਣ ਲਈ। ਇਨ ਦੋ ਇਲਾਕਿਆਂ 'ਚ ਐਥਨਿਕ ਕਲੈਂਜ਼ਿੰਗ ਵੀ ਹੋਈ ਹੈ।
ਜੀ।
ਅਸੀਂ ਸਾਰੇ ਹਿੰਦੂ ਸਿੱਖ ਭਜਾਤੇ, ਤੁਸੀਂ ਸਾਰੇ ਮੁਸਲਮਾਨ ਭਜਾ ਛੱਡੇ।
ਹਾਂ। ਹਾਂ।
ਔਰ ਇੱਕ ਸਿੱਖ ਪਲਾਨ ਹੈਗੀ ਸੀ ਉੱਨੀ ਸੌ ਪੰਤਾਲੀ ਦੀ, ਜਿਹੜੀ ਸੀ I D the report ਦਿੱਤੀ ਸੀ ਮੈਂ, ਕਿ ਅਸੀਂ Partition ਆਫ ਇੰਡੀਆ ਦੇ ਖਿਲਾਫ ਹਾਂ, ਲੇਕਿਨ ਜੇ Partition ਹੁੰਦੀ ਹੈ ਤੇ ਅਸੀਂ ਜਿਹੜੇ ਈਸਟ punjab ਦੇ ਮੁਸਲਮਾਨ ਨੇ, ਇਹਨਾਂ ਨੂੰ ਕੱਢਾਂਗੇ ਇੱਥੋਂ, ਔਰ ਜਿਹੜੇ ਸਿੱਖ ਸਾਰੇ punjab ਵਿੱਚ ਡਿਸਪਰਸਡ ਨੇ,
ਹਾਂ। ਹਾਂ। ਖਿਲਰੇ ਹੋਏ,
ਇਹਨਾਂ ਨੂੰ ਖਲੇਰੇ ਖਿਲਰੇ ਹੋਏ ਨੇ, ਇਹਨਾਂ ਨੂੰ ਲਿਆ ਕੇ ਅਸੀਂ ਇੱਕ ਕੰਪੈਕਟ ਇਲਾਕੇ 'ਚ ਸਿੱਖ ਮੈਜੋਰਿਟੀ ਬਣਾਵਾਂਗੇ।
ਹੂੰ।
ਤੇ ਉਹਦੇ 'ਚੋਂ ਫਿਰ ਉਹ ਪੰਜਾਬੀ ਸੂਬਾ ਮੂਵਮੈਂਟ ਵੀ ਆਈ, ਬਾਅਦ ਵਿੱਚ ਉਹ ਖਾਲਸਾ ਮੂਵਮੈਂਟ ਬਣ ਗਈ। ਲਿਹਾਜ਼ਾ ਮੁਹੰਮਦ ਅਲੀ ਜਿਨਾਹ ਦਾ ਰੋਲ ਇੰਝ ਹੈ ਕਿ ਉਹਨਾਂ ਨੇ ਇਸ ਆਰਗੂਮੈਂਟ ਨੂੰ ਸਵੇਰ ਸ਼ਾਮ ਦਸ ਸਾਲ ਪੇਸ਼ ਕੀਤਾ ਔਰ ਮੁਸਲਮਾਨਾਂ ਨੂੰ ਆਪਣੇ ਨਾਲ ਵੀ ਲੈ ਲਿਆ।
ਹੂੰ। ਹੂੰ। ਜੀ।
ਲੇਕਿਨ ਬਾਕੀ ਫਿਰ ਸਿੱਖਾਂ ਦੀ ਵੀ ਤੇ ਇੱਕ ਰਿਐਕਸ਼ਨ ਹੋਣਾ ਸੀ ਨਾ ਕਿ ਅਸੀਂ ਕੀ ਕਰੀਏ। ਕਾਂਗਰਸ ਅੱਠ ਮਾਰਚ ਉੱਨੀ ਸੌ ਸੰਤਾਲੀ ਤੱਕ Partition ਦੇ ਖਿਲਾਫ ਸੀ। ਉਸ ਦਿਨ ਉਹਨਾਂ ਦਾ ਹਾਈ ਕਮਾਂਡ ਦਾ ਬਿਆਨ ਹੈ ਕਿ we support the Sikh demand for the partition of Punjab. So the partition of Punjab is the demand of the Sikhs. Sardar singer Sundar Singh Majithia ਨੇ ਤੇਈ ਮਾਰਚ ਉੱਨੀ ਸੌ ਚਾਲੀ ਦਾ ਜਿਹੜਾ ਰੈਜ਼ੋਲੂਸ਼ਨ ਹੈ ਪਾਕਿਸਤਾਨ ਵਾਸਤੇ, ਉਹਦੇ ਇੱਕ ਹਫਤੇ ਬਾਅਦ ਉਹਨਾਂ ਦਾ ਹੀ ਸਟੇਟਮੈਂਟ ਹੈਗੀ ਹੈ ਜਿਹੜੀ ਮੈਂ ਕੋਟ ਕੀਤੀ ਹੈ ਕਿ ਅਸੀਂ ਫਿਰ punjab ਦੀ ਵੀ ਡਿਵੀਜ਼ਨ ਕਰਾਵਾਂਗੇ।
ਹੂੰ।
ਲਿਹਾਜ਼ਾ ਤੁਸੀਂ ਕਹਿ ਸਕਦੇ ਹੋ ਕਿ ਬਾਕੀ ਰਿਐਕਸ਼ਨ ਨੇ, ਸਮਝ ਗਏ ਤੁਸੀਂ?
ਹੂੰ। ਐਕਸ਼ਨ।
ਦੂਸਰਾ ਸਵਾਲ ਹੈ ਕਿ ਸਿੱਖਾਂ ਨੂੰ ਸਟੇਟ ਕਿਉਂ ਨਹੀਂ ਮਿਲੀ? ਇਸ ਦੇ ਉੱਤੇ ਇਹ ਸਿੱਖਾਂ ਦੇ ਵਿੱਚ, ਖਾਲਿਸਤਾਨੀਆਂ ਦੇ ਵਿੱਚ, ਇਹ ਸਾਰਿਆਂ ਦੇ ਵਿੱਚ ਉਹ ਇਹੋ ਜਿਹੀ ਬਲੇਮ ਗੇਮ ਚੱਲਦੀ ਹੈ। I think that's all nonsense. The Sikhs had no majority anywhere, ਨਾ ਅੰਮ੍ਰਿਤਸਰ ਵਿੱਚ, ਤੇ ਨਾ ਗੁ- ਆਪਣਾ ਨਨਕਾਣਾ ਸਾਹਿਬ ਵਿੱਚ, ਕਿਸੇ ਪਾਸੇ ਵੀ ਨਹੀਂ ਸੀ। ਤਰਨ ਤਰਨ ਤਹਿਸੀਲ ਦੇ ਵਿੱਚ ਛੋਟੀ ਜਿਹੀ ਮੈਜੋਰਿਟੀ ਬਣਦੀ ਹੈ, ਬਟ ਤਹਿਸੀਲ ਦੇ ਉੱਤੇ ਤੇ ਕੋਈ ਸਿੱਖ ਸਟੇਟ ਨਹੀਂ ਨਾ ਬਣ ਸਕਦੀ ਇੱਕ ਤਹਿਸੀਲ ਦੇ ਵਿੱਚ।
ਹੂੰ
So the Sikh tragedy was either Pakistan or India. And ਕਿਉਂਕਿ ਮਾਰਚ ਵਿੱਚ ਹਮਲਾ ਮੁਸਲਿਮ ਲੀਗੀਆਂ ਨੇ ਅ, ਕੋਈ ਸੱਤ ਹਜ਼ਾਰ ਸਿੱਖ ਮਾਰ ਛੱਡੇ ਸਨ, ਉਹ ਤੇ ਦਸ ਹਜ਼ਾਰ ਕਹਿੰਦੇ ਨੇ। So what could the Sikh leadership do? Opt for India.